ਕਿਸਾਨ ਬੀਬੀ ਦੀ ਜ਼ਮੀਨ ਤੇ ਕਬਜ਼ਾ ਕਰ ਰਿਹਾ ਸੀ ਆੜ੍ਹਤੀਆ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਲਾ ਲਿਆ ਗਿਆ ਮੋਰਚਾ। ਜੀ ਹਾਂ, ਦੱਸ ਦਈਏ ਕਿ ਵੱਡੀ ਖਬਰ ਸਾਹਮਣੇ ਆ ਰਹੀ ਹੈ ਮੋਗਾ ਤੋਂ, ਜਿੱਥੇ ਪਿੰਡ ਸੈਦੇ ਸਾਹ ਦੀ ਵਿਧਵਾ ਬੀਬੀ ਕਰਮਜੀਤ ਕੌਰ ਦੀ ਆੜ੍ਹਤੀਏ ਸੁਰਜੀਤ ਸਿੰਘ ਤੇ ਉਸਦੇ ਚਾਚੇ ਦੇ ਮੁੰਡੇ ਜਸਵੰਤ ਸਿੰਘ ਫਤਿਹਗੜ੍ਹ ਤੋਂ ਐਮਐਲਏ ਸੀ ਤੇ ਹਲਕਾ ਵਿਧਾਇਕ ਲਾਡੀ ਢੌਂਸ ਦਾ ਖਾਸ ਹੈ। ਉਹਨਾਂ ਨੇ ਕੱਲ੍ਹ ਸ਼ਾਮ 5 ਵਜੇ ਵਿਧਵਾ ਬੀਬੀ ਕਰਮਜੀਤ ਕੌਰ ਦੀ ਕੁੱਟਮਾਰ ਕੀਤੀ ਤੇ ਉਸ ਨੂੰ ਧਮਕੀ ਤੱਕ ਦਿੱਤੀ ਕਿ ਜੇਕਰ ਕੋਈ ਦੁਬਾਰਾ ਜ਼ਮੀਨ ਦੇ ਵਿੱਚ ਵੜਿਆ ਤਾਂ ਤੇਰਾ ਮੁੰਡਾ ਤੱਕ ਮਾਰ ਦਿਆਂਗੇ। ਇਹ ਵੱਡੀ ਧਮਕੀ ਜਿਹੜੀ ਹੈ ਉਹ ਦਿੱਤੀ ਗਈ ਹੈ। ਦੱਸ ਦਈਏ ਕਿ ਆੜ੍ਹਤੀਏ ਦੇ ਵੱਲੋਂ ਪਹਿਲਾਂ ਵੀ ਕਿਸਾਨ ਬੀਬੀ ਦੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਹੁਣ ਇਹ ਵੱਡੇ ਇਲਜ਼ਾਮ ਜਿਹੜੇ ਨੇ ਉਹ ਕਿਸਾਨਾਂ ਦੇ ਵੱਲੋਂ ਅਤੇ ਉਸ ਬੀਬੀ ਦੇ ਵੱਲੋਂ ਲਗਾਏ ਗਏ ਨੇ ਕਿ ਐਮਐਲਏ ਦੀ ਧੌਂਸ ਦੇ ਉੱਤੇ ਇਹ ਸਾਰੇ ਕੰਮ ਹੋ ਰਹੇ ਨੇ। ਆਖਿਰ ਕਿੰਨੀ ਸੱਚਾਈ ਹੈ, ਉਹ ਵੀ ਜਾਣਦੇ ਹਾਂ।
ਲੱਤਾਂ ਘਸੁੰਨ ਸਾਰੇ ਉਹਨਾਂ ਪੂਰੀ ਗੁੱਜੀ ਇਹਦੀ, ਪੂਰੀ ਇਹਦੀ ਪੂਰੀ ਵਾਹ ਲਾਈ ਜੀ ਉਹਨਾਂ।
ਹੂੰ। ਅੱਛਾ ਜੀ। ਵੀ ਆਪਦੇ ਵੱਲੋਂ ਪੂਰੀ ਤਰ੍ਹਾਂ ਕੁੱਟਿਆ। ਹੂੰ।
ਤੇ ਫਿਰ ਜਾਂਦੇ ਜਾਂਦੇ ਉਹਨਾਂ ਇਹ ਵੀ ਧਮਕੀ ਵੀ ਦਿੱਤੀ ਕਿ ਤੇਰੇ
ਹੂੰ।
ਦਿੱਤੀ ਅਸੀਂ ਤੇਰੇ ਮੁੰਡੇ ਨੂੰ ਮਾਰਨਾ।
ਮੁੰਡੇ ਨੂੰ ਅਸੀਂ ਮਾਰਨਾ।
ਅੱਛਾ, ਮੁੰਡੇ ਨੂੰ ਮਾਰਨ ਦੀ ਧਮਕੀ ਦਿੱਤੀ।
ਹਾਂਜੀ,
ਹਾਂ, ਮੁੰਡੇ ਨੂੰ।
ਤੇ ਅੱਛਾ, ਗੋਲੀ ਵੀ ਚਲਾ ਕੇ ਗਏ ਆ।
ਫੈਲ ਕੱਢ ਕੇ ਗਏ ਆ। ਹਾਂਜੀ, ਗੋਲੀ ਵੀ ਚਲਾ।
ਬਹੁਤ ਹੀ ਗੰਭੀਰ ਮਸਲਾ ਸਾਡੇ ਧਿਆਨ ਹਿੱਤ ਲਗਭਗ ਪਿਛਲੇ 1.5 ਸਾਲ ਤੋਂ ਸੀ, ਜਿੱਥੇ ਪਿੰਡ ਸ਼ੈਦੇ ਸ਼ਾਹ ਦੇ ਵਿੱਚ ਬੀਬੀ ਕਰਮਜੀਤ ਕੌਰ ਜੋ ਕਿ ਵਿਧਵਾ ਨੇ, ਜਿਨ੍ਹਾਂ ਦੀ 4 ਕਨਾਲਾਂ ਜ਼ਮੀਨ ਦਾ ਬਹੁਤ ਹੀ ਸੰਗੀਨ ਤਰੀਕੇ ਨਾਲ, ਜ਼ਾਲਮਾਨਾ ਤਰੀਕੇ ਨਾਲ ਕਬਜ਼ਾ ਲਿਆ ਗਿਆ, ਜਿਸ ਨੂੰ ਦੁਬਾਰਾ ਬੀਬੀ ਦੇ ਹੱਕ ਦੇ ਵਿੱਚ ਦਿਵਾਉਣ ਦੇ ਲਈ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਬੜੇ ਸ਼ਾਂਤਮਈ ਤਰੀਕੇ ਨਾਲ ਕਮ ਸੇ ਕਮ 200 ਕਾਰਕੁਨਾਂ ਦੇ ਨਾਲ ਸ਼ਾਂਤਮਈ ਤਰੀਕੇ ਨਾਲ ਕਬਜ਼ਾ ਵਾਪਸ ਬੀਬੀ ਨੂੰ ਦਵਾਇਆ ਗਿਆ ਸੀ। ਪਰ ਸ਼ਹਿਰ ਦੇ ਵਿੱਚ ਆਏ ਕਬਜ਼ਾਧਾਰੀਆਂ ਨੇ ਅੱਜ ਬੀਬੀ ਦੇ ਉੱਤੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਦੇ ਨਤੀਜੇ ਵਜੋਂ ਬੀਬੀ ਨੂੰ ਸਾਨੂੰ ਜ਼ਿਲ੍ਹਾ ਮੋਗਾ ਦੇ ਸਰਕਾਰੀ ਹਸਪਤਾਲ ਵਿੱਚ ਲਿਆ ਕੇ ਦਾਖਲ ਕਰਾਉਣਾ ਪਿਆ। ਉਹਨਾਂ ਤੇ ਗੁੱਝੀਆਂ ਸੱਟਾਂ ਮਾਰੀਆਂ ਗਈਆਂ ਨੇ, ਘਰ ਵਿੱਚ ਕਮਰੇ ਵਿੱਚ ਤਾੜ ਕੇ ਉਹਨਾਂ ਦੀ ਕੁੱਟਮਾਰ ਕੀਤੀ ਗਈ ਹੈ। ਇਲਜ਼ਾਮ ਬੀਬੀ ਵੱਲੋਂ ਇਹ ਨੇ ਕਿ ਉਹਨਾਂ ਦਾ ਗਲਾ ਘੁੱਟਿਆ ਗਿਆ ਹੈ, ਉਹਨਾਂ ਦੇ ਕੱਪੜੇ ਪਾੜੇ ਗਏ ਨੇ, ਉਹਨਾਂ ਦੀ ਇੱਜ਼ਤ ਨੂੰ ਹੱਥ ਪਾਇਆ ਗਿਆ ਤੇ ਉਹਨਾਂ ਦੇ ਬੇਟੇ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਸਮੂਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇਸ ਕਾਰਵਾਈ ਦਾ, ਕਬਜ਼ਾਧਾਰੀ ਧਿਰ ਵੱਲੋਂ ਕੀਤੀ ਗਈ ਇਸ ਕਾਰਵਾਈ ਦਾ ਸਖਤ ਵਿਰੋਧ ਕਰਦੀ ਹੈ ਤੇ ਆੜ੍ਹਤੀਆ ਸਰਜੀਤ ਸਿੰਘ ਤੇ ਉਸਦੇ ਭਰਾ ਜਸਵੰਤ ਸਿੰਘ ਨੂੰ ਤਾੜਨਾ ਕਰਦੀ ਹੈ ਕਿ ਇਹਨਾਂ ਹਰਕਤਾਂ ਤੋਂ ਬਾਜ਼ ਆਇਆ ਜਾਵੇ, ਬਹਿ ਕੇ ਗੱਲ ਨਜਿੱਠੀ ਜਾਵੇ, ਜੋ ਹੱਕ ਨਿਆਂ ਦੀ ਗੱਲ ਉਹ ਕੀਤੀ ਜਾਵੇ। ਜੇ ਤੇਰਾ ਕੋਈ ਪੈਸਾ ਲੈਣ ਵਾਲਾ ਆਇਆ ਤੇ ਉਹਨੂੰ ਸਾਬਤ ਕਰ, ਪਰ ਧੱਕੇ ਨਾਲ ਅਸੀਂ ਜ਼ਮੀਨ ਨਹੀਂ ਵਾਹੁਣ ਦੇਣੀ ਤੈਨੂੰ। ਅਸੀਂ ਪਹਿਲਾਂ ਵੀ ਤੇਰੇ ਤੋਂ ਕਬਜ਼ਾ ਛੜਾਇਆ ਤੇ ਦੁਬਾਰਾ ਫੇਰ ਛੜਾਵਾਂਗੇ ਤੇ ਛੜਾਵਾਂਗੇ ਵੀ ਸ਼ਾਂਤਮਈ ਤਰੀਕੇ ਨਾਲ। ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰ ਲਿਆ ਜਾਵੇ। ਪ੍ਰਸ਼ਾਸਨ ਨੂੰ ਵੀ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਇਸ ਮਸਲੇ ਨੂੰ ਗੰਭੀਰਤਾ ਨਾਲ ਲੈ ਕੇ ਬੀਬੀ ਨਾਲ ਹੋਏ ਨਜਾਇਜ਼ ਧੱਕੇ ਨੂੰ ਠੱਲ ਪਾਉਂਦੇ ਹੋਏ ਬੀਬੀ ਦੀ ਧੱਕੇ ਨਾਲ ਕੀਤੀ ਹੋਈ ਰਜਿਸਟਰੀ ਤੋੜ ਕੇ ਵਾਪਸ ਉਹ ਪੈਲੀ ਬੀਬੀ ਦੇ ਨਾਂ ਕੀਤੀ ਜਾਵੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਅੱਜ ਸਾਰੀ ਸੰਗਤ ਸਮੂਹ ਫਤਿਹਗੜ੍ਹ ਪੰਜਤੂਰ ਜ਼ਿਲ੍ਹਾ ਮੋਗਾ ਦੇ ਇਕਾਈ ਸਾਹਿਬਾਨ ਨਾਲ ਪ੍ਰਧਾਨ, ਪਿੰਡਾਂ ਦੇ ਆਗੂ ਇੱਥੇ ਮੌਜੂਦ ਨੇ। ਇਹ ਸਾਰੀ ਅਗਵਾਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਕੀਤੀ ਜਾ ਰਹੀ ਹੈ। ਇਹਨੂੰ ਹਲਕੇ 'ਚ ਨਾ ਲਿਆ ਜਾਵੇ, ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਚੱਲੋ।
ਤੇ ਇੱਕ ਜੋ ਚੀਜ਼ ਸਾਡੇ ਦੱਸਣ ਤੋਂ ਰਹਿ ਗਈ ਸੀਗੀ ਕਿ ਜੋ ਦੋਸ਼ੀਆਂ ਨੇ ਇਹ ਬਹੁਤ ਮੰਦਭਾਗੀ ਘਟਨਾ ਨੂੰ ਅੰਜਾਮ ਦਿੱਤਾ, ਇੱਕ ਵਿਧਵਾ ਔਰਤ ਦੀ ਇੱਜ਼ਤ ਨੂੰ ਹੱਥ ਪਾਇਆ, ਕੁੱਟਮਾਰ ਕੀਤੀ ਹੈ, ਉਹਨਾਂ ਖਿਲਾਫ ਬਣਦੀ ਕਾਰਵਾਈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜਲਦ ਤੋਂ ਜਲਦ ਇਨਸਾਫ ਦਿਵਾਇਆ ਜਾਵੇ, ਨਹੀਂ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪੱਕੇ ਤੇ ਲੰਮੇ ਮੋਰਚੇ ਦਾ ਆਗਾਜ਼ ਕੀਤਾ ਜਾਵੇਗਾ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।